ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਆਪਾਂ ਹੁਣ ਧੁੰਨੀ ਕਰਨ ਚੱਲੇ।
ਸੋ ਅਸੀਂ ਚੱਲੇ ਆ ਜੀ ਹੁਣ ਆਪਣੇ ਥੈਂ 'ਚ ਗੇੜੀ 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 ਛੇੜੀ ਲਾਉਣ। ਇਧਰੋਂ ਆਹ ਦੇਖ ਲਓ ਜੀ, ਇਹਨਾਂ ਨੂੰ ਤਾਂ ਕਦੀ ਠੰਡ ਠੰਡ ਲੱਗਦੀ ਤੇ ਕਦੀ ਗਰਮੀ ਲੱਗਦੀ ਆ।
ਕੋਟੀ ਨਾਲ ਹੀ ਰੱਖਦਾ ਹੈ।
ਹੈਂ, ਕੋਟੀ ਵੀ ਆਪਣੀ ਨਾਲ ਹੀ ਰੱਖਦੇ ਆ ਵੀ ਮੇਰੀ ਕਿਤੇ ਸਕਿਨ ਨਾ ਕਾਲੀ ਹੋ ਜਾਵੇ,
ਹੂੰ
ਓ ਮਾਈ ਗੋਡ।
ਤਾਂ ਕਿਤੇ ਸਕਿਨ ਨਾ ਕਾਲੀ ਹੋ ਜਾਵੇ ਵਿਚਾਰੇ ਦੀ, ਹਨਾ। ਇਹ ਵਿਚਾਰਾ ਏਦਾਂ ਹੈ, ਉਹ ਇੰਨਾ ਵਿਚਾਰਾ ਗੋਰਾ ਨਾ ਇਹ।
ਅੱਗੇ ਕਹਿੰਦਾ ਗੋਰੇ ਹੋਏ
ਹਾਏ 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 ਹਾਏ, ਬਿੱਟੂ ਸਾਡਾ ਬੜਾ ਗੋਰਾ ਆ ਮੁੰਡਾ।
ਆ ਵੀ ਜਾਪਦੇ ਸਾਡੇ ਪਿੰਡ ਲੋਕਾਂ ਨਾਲ ਵੀ ਸਾਡੇ ਪਿੰਡ ਦੇ ਸਾਰੇ ਗਏ
ਆਹ ਦੇਖ ਲਓ ਜਿਹੜੀ ਹੁਣ ਚਿੱਟੀ ਬਣਾਣ ਆ, ਇਹ ਤੁਸੀਂ ਆਪ ਹਿਸਾਬ ਲਾ ਲਓ ਵੀ ਬੱਕ-
ਵੱਖਰੀ ਦਿਖਦੀ ਆ।
ਹਾਂ।
ਇਹ ਰੰਗ ਨਾਲ ਮੈਚ ਹੁੰਦਾ ਹੀ ਆ। ਹੁਣ ਤੁਸੀਂ ਆਪ ਹਿਸਾਬ ਲਾ ਸਕਦੇ ਹੋ
ਹੂੰ, ਬਿਲਕੁਲ ਬਿਲਕੁਲ,
ਵੀ ਮੁੰਡਾ ਸਾਡਾ ਕਿੰਨਾ ਗੋਰਾ ਹੋ ਸਕਦਾ।
ਰਾਈਟ ਰਾਈਟ ਰਾਈਟ।
ਇੱਧਰ ਅਸੀਂ ਦੀਦੀ ਨਾਲ ਆਪਣਾ ਥੈਂ ਦਿਖਾਣ ਆਏ ਆ।
ਆ ਵੀ ਸਾਰਾ ਵਿਕਦਾ ਹੀ ਆ। ਅੱਛਾ।
ਹਾਂ,
ਉਹ ਮੋਰ ਨੂੰ ਰੋੜਾ ਲਈ ਆਉਣਾ ਤਾਂ ਵੀ
ਪਤਾ ਨਹੀਂ
ਆਹ ਦੇਖੋ, ਇੱਥੇ ਮੈਂ ਹਰੇਕ ਵਾਰੀ ਤੁਹਾਨੂੰ ਦਿਖਾ ਕੇ ਜਾਂਦੀ ਹੁੰਦੀ।
ਧੋਣ।
ਆ ਵੀ ਗਿਆ
ਹਾਂ, ਜਗ੍ਹਾ ਬਣਾਈ ਥੋੜੀ। ਆਹ ਦੇਖ ਲੈ ਇੱਟਾਂ ਕਿੱਦਾਂ ਖਰਾਬ ਕਰਦੀਆਂ ਇਹ।
ਸਹੀ ਗੱਲ ਆ। ਮੰਮਾ, ਇੱਟਾਂ ਆਪਣੀਆਂ ਕਿਸੇ ਨੇ ਚੱਕੀਆਂ ਲੱਗਦੀਆਂ।
ਨਾ
ਓਕੇ,
ਡਿੱਗੀਆਂ ਆ ਥੱਲੇ ਨੂੰ।
ਸਾਰੀਆਂ ਚੱਕ ਲਈਆਂ ਉਹਦੇ।
ਆਹੋ।
ਇਹਨਾਂ ਦਾ ਮਜ਼ਾਕ ਕਰੀ ਆ। ਇਹ ਮੰਨੂ ਚੱਕ ਕੇ ਲਗਿਆ ਸੀ। ਮੰਨੂ, ਤੂੰ ਇੱਟਾਂ ਚੱਕੀਆਂ ਸੀ ਸਾਡੀਆਂ?
ਆਹ ਤੇ ਇਹ ਪਹਿਲਾਂ ਹੀ ਇੱਟਾਂ ਸੀ, ਮੈਂ ਕਿਹਾ ਕਰਕੇ ਗਿਆ। ਆ ਆ ਬਾਹਰ ਇਹ ਬਾਰਾਂ ਆ ਸੀ ਬਾਰਾਂ ਨਾਲ
ਕੋਈ ਕਰਕੇ ਕਹਿੰਦਾ, ਕੋਈ ਕਰਕੇ ਗਿਆ।
ਲੱਗ ਗਈ ਆ।
ਧਿਆਨ ਨਾਲ।
ਬਹਿ ਜਾ ਬਹਿ ਜਾ।
ਆਓ।
ਕੀ ਹੈ?
ਕੀ ਹੋਇਆ? ਚੱਪਲ ਡਿੱਗ ਗਈ।
ਚੱਪਲ।
ਆ ਟਿੱਡੀ ਵੀ ਟਿਕਦੀ।
ਹਾਂਜੀ
ਜੀ।
ਹਾਂਜੀ।
ਕੀ ਹਾਜੀ?
ਮੈਂ ਤਾਂ ਵਿਕਰਮ ਨੂੰ ਕਹੀ ਆਪਾਂ, ਮੈਂ ਕਿਹਾ ਖੇਚਲ ਕਰੀਏ ਤੇ ਮੋਹਰੋਂ ਮਿੱਟੀ ਚੱਕ ਕੇ ਪਿੱਛੇ ਨੂੰ ਸਿੱਟੀਏ।
ਹੋਰ ਇਹ ਤਾਂ ਕਈਆਂ ਨਾਲ ਮੈਂ ਕਹਿੰਦੀ ਸੁੱਟੀ ਚੱਲੋ।
ਹਾਂ। ਪ੍ਰੀਤੀ ਪਾਰਕ
ਹਾਂ,
ਸਾਰੇ ਹੀ ਹੈ ਨੀ।
ਕਿੰਨੀ ਜਗ੍ਹਾ ਹੈ ਆਪਣੀ?
ਸਾਗ
ਬੁੱਗੀ ਜਾਨ।
ਦਸ ਮਰਲੇ।
ਇੰਨਾ ਮੁੱਲ ਲਿਆ ਬਾਅਦ ਚ।
ਅਥੂ ਤੋੜਨਾ
ਨਹੀਂ ਨਹੀਂ, ਬਸ thank you.
Preeti ਬਾਥੂ ਦੇ ਜੜ ਦੇਖੇ ਕਿੰਨੇ ਸੋਹਣੇ ਹੋਏ ਆ, ਤਾਂ ਦਿਖਾਂ।
ਹੂੰ
ਆਪਣੇ ਹੈ
ਆਹੋ। ਮੈਂ ਕਿਹਾ ਅੰਬਾਂ ਦੇ ਬੂਟੇ ਆ।
ਕਿੱਥੇ ਆ?
ਆਹ ਦੇਖ ਕਿੰਨਾ ਸੋਹਣਾ ਜ਼ਿਆਦਾ ਬਾਥੂ ਦਾ।
ਉਹ ਬਿੱਕੂ, ਉਹ ਤੇ ਬਾਥੂ।
ਆ ਦੋ ਆ ਹੋਏ ਆ ਦੇ ਪਹਾੜੀ ਬਾਥੂ ਆ ਦੋ।
ਕਹਿੰਦਾ ਮੈਂ ਵੀ
ਹੋਰ
ਨਾ ਜਾ, ਥੱਲੇ ਜਾ।
ਸਾਗ ਬਣਾਉਣਾ ਇਹ
ਐ ਜਾ
ਹੈਂ
ਭਾਈ ਨੂੰ ਕਰ ਦੇ। ਉਹ ਤੇ
ਚੱਕੀ ਦਾ।
ਜੇ ਇਹ ਹੈ ਨਾ, ਜੇ ਟੱਟੀ ਕਰ ਗਈ ਇੱਥੇ ਥਾਂ 'ਚ, ਫੇਰ ਘਰ ਬਣ ਜਾਣਾ ਜਲਦੀ। ਕਰਾ ਇਹਨੂੰ ਕਹਿ ਕੇ।
ਚੱਕੀ ਦਾ।
ਹਾਏ ਹਾਏ, ਮੈਂ ਗਈ ਹੌਲੀ ਹੌਲੀ ਭੱਜ ਹੀ ਗਈ।
ਤੂੰ ਇੱਥੋਂ ਬਣਾ ਲੈਂਦੀ।
ਉਹ ਦਿਖਦੀ ਨਹੀਂ ਏਡੀ ਦੂਰੋਂ ਚੱਜਣ।
ਇਹ ਹੋਏ ਨੀ, ਕੁੜੀ ਮੇਰੀ ਮਿੱਟੋ ਮਿੱਟੀ ਹੋ ਗਈ।
ਮਿੱਟੋ ਮਿੱਟੀ ਹੋ ਗਈ, ਇਹਨੇ ਪੈਰ ਫਸਾ ਲਏ ਸੀ।
ਇਹ ਤਾਂ ਕਲੈਰ ਮਾਰਦੀ ਹੈ।
ਹਨਾ, ਉਹਨੂੰ ਵਧੀਆ ਲੱਗਦਾ।
ਆ ਮੇਰਾ ਮੁੰਡੇ ਵੱਧ ਮੇਰਾ ਮੁੰਡਾ ਵੱਧ ਫੁੱਲ ਹੋਣ ਹੋਣ ਲੱਗਾ ਏ, ਮਿੱਟੀ 'ਚ ਘੁੰਮਦਾ।
ਹੋ ਗਿਆ ਮੇਰਾ ਮੂੰਹ ਸਾਫ਼ ਕਰ ਦੋ।
ਹਾਂ, ਮਿੱਟੀ ਚ ਨਿਆਣੇ ਵਧੀਆ ਖੇਲਣੇ, ਇਹ ਤਾਂ ਮੋਥੇ ਰਹਿ ਗਏ।
ਦੇਖੋ ਤਾਂ ਇੱਧਰ ਚੱਪਲਾਂ ਫਸਾਈਆਂ ਇਹਨਾਂ ਨੇ। ਹਾਂ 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 ਹਾਂ, ਕਰ ਕਰ ਕਰ, ਹੋਰ ਕਰ, ਹੋਰ ਕਰ। ਆ ਦੇਖ ਲੋ, ਅੱਖਾਂ 'ਚ ਮਿੱਟੀ ਪਵਾ ਲਈ ਇਹਨੇ।
ਪੈਣੀ ਹੈ ਜਦੋਂ ਪੰਗੇ ਲੈਂਦੇ ਆਪਾਂ ਨੂੰ, ਨਾ ਲਵੇ ਪੰਗੇ ਆਈ।
ਨਾ ਬਤਾ ਨਹੀਂ, ਇੱਧਰ ਦਿਖਾ ਮੈਨੂੰ, ਖਾਓ ਮੈਨੂੰ। ਲੈ ਫੂਕ ਮਾਰੋ।
ਲਾਈਟ ਵੀ ਨਹੀਂ ਹੈਗੀ ਨਾ ਇੱਕ ਤਾਂ।
ਮੇਰਾ ਮੋਤਿਆ ਨਿੱਕਾ ਜਿਹਾ ਏ ਮੇਰਾ ਸ਼ਾਹ ਵਾ।
ਵੇਖਣ ਗੱਠੇ।
ਕਿੱਥੇ ਲੱਗਾ ਸੀ ਮੇਰੇ ਪੁੱਤ ਇੰਜੈਕਸ਼ਨ?
ਇੱਥੇ ਇੱਥੇ ਮੈਂ ਪੈਰ
ਕਿੱਥੇ ਲੱਗਾ? ਦਿਖਾਓ, ਖਾਓ।
ਹੈ ਨਾ?
ਇੱਥੇ ਲੱਗਾ ਸੀ ਇੰਜੈਕਸ਼ਨ।
ਪੱਕਿਆ ਮਾਂ ਤੰਨਾ ਤੇ ਮੋਜ ਮੇਰੇ।
ਆ ਦਿਖਾਓ ਤੇ ਇੱਥੇ ਕਿੱਥੇ ਲੱਗਾ ਸੀ? ਰਾਮ ਆ ਗਿਆ ਸੀ ਮੇਰੇ ਪੁੱਤ ਨੂੰ?
ਹਾਂ।
ਹੁਣ ਦੁਖਦਾ ਤਾਂ ਨਹੀਂ?
ਨਹੀਂ।
ਓਕੇ।
ਮੁਝੇ ਮੈਂ ਦੋ ਦਾਈ।
ਕੀ ਹੁਣ ਅਸੀਂ ਆਣ ਕੇ ਇੱਥੇ ਬੈਠ ਚੁੱਕੇ ਆ ਤੇ ਅਸੀਂ ਆਪਣਾ ਇੰਜੋਏ ਵਗੈਰਾ ਕਰਦੇ ਪਏ
ਉਹਦੇ ਨਾਲ ਹੀ ਪਨੀਰਾਂ ਨਾਲ।
ਸੰਤਰਾ ਸੰਤਰਾ ਸੰਤਰਾ।
ਬੈਠੇ। ਤੇ ਹੁਣ ਅਸੀਂ ਇੱਥੇ ਅਸੀਂ ਸੰਤਰੇ ਲਿਆਂਦੇ ਸੀਗੇ ਮੁੱਲ, ਅਸੀਂ ਕਿਹਾ ਵੀ ਅਸੀਂ ਧੁੱਪੇ ਜਾ ਕੇ ਬਹਿ ਕੇ ਖਾਂਦੇ ਆ। ਹੁਣ ਅਸੀਂ ਇੱਥੇ ਆਣ ਕੇ ਬੈਠ ਕੇ ਖਾਦੇ ਆ ਸੰਤਰੇ।
ਅਸੀਂ ਵੀ ਬਸ ਚੱਲੇ ਹੁਣ ਘਰ ਨੂੰ।
ਦੀਦੀ ਉਹਨਾਂ ਨੇ ਵੀ ਘਰ ਨੂੰ ਚੱਲ ਜਾਣਾ ਆ ਤੇ ਸਾਡਾ ਦਿਲ ਨਹੀਂ ਲੱਗਣਾ ਹੈ।
ਦੇਖ ਲੈ, ਤੁਸੀਂ ਧੱਕੇ ਨਾਲ ਸਾਨੂੰ ਦੋ ਦਿਨ ਰੱਖ ਲਿਆ, ਆਹ ਦੂਜੇ ਦਿਨ।
ਮਿੱਟੀ ਸੁਣ ਤੁਹਾਡੇ।
ਅੱਜ ਦੂਜਾ ਦਿਨ ਹੈ ਨਾ, ਦੋ ਦਿਨ।
ਮੈਂ ਕੱਪੜੇ ਵੀ ਨਹੀਂ ਲੈ ਕੇ ਆਈ, ਇੱਕ ਹੀ ਸੂਟ ਪਾਇਆ ਹੋਇਆ।
ਉਹਦੇ ਵੀ ਆ ਗਿਆ ਵਿਚਾਰੀ ਦਾ।
ਦੀਦੀ ਹੁਣ ਮੇਰੇ ਆਉਣੇ ਨਹੀਂ ਨਾ ਤੁਹਾਡੇ
ਆ ਤੇ ਜਾਣੇ ਤੇ ਤੋਂ, ਪਰ ਸੂਟ ਨਹੀਂ ਮੇਰੇ ਹੋਣੇ। ਆ ਜਾਣੇ, ਆਏ ਨੇ।
ਸੂਟ ਆ ਜਾਣੇ। ਹਾਂ
ਕੱਲ ਆਪਾਂ ਪਾਇਆ ਨਹੀਂ ਨਾ ਫਿਰ।
ਚਲੋ ਜੀ।
ਮੈਂ
ਉਹ ਵੀ ਚੱਲ ਫਾਇਦਾ ਹੀ ਹੋ ਗਿਆ ਆਪਾਂ ਨੂੰ।
कश्मीर से आए हुए हैं हम और हम अब चले घर अपने। ਇਹਨਾਂ ਨੇ ਧੱਕੇ ਨਾਲ ਮੈਨੂੰ ਰਖਾ ਲਿਆ। ਇੱਕ ਸੂਟ 'ਚ ਹੀ ਮੈਂ ਦਿਹਾੜੀ ਕੱਟ ਲਈ ਤੋਂ।
ਆਏ ਆਈ ਤਾਂ ਹੁਣ ਵੀ ਕਹਿੰਦੀ ਰਹਿ।
ਨਹੀਂ ਜੀ, ਹੁਣ ਨਹੀਂ। ਹੁਣ ਪ੍ਰੀਤੀ ਭੈਣ ਹੁਣ ਦਿਮਾਗ ਚੱਲਿਆ, ਕਹਿੰਦੇ ਆ
ਇਹ ਪ੍ਰੀਤੀ ਬਿੱਟੂ ਮਿੱਟੀ ਕਿੱਦੇ ਕਿੱਥੇ
ਓਏ
ਲੈ ਤੇਰਾ ਸੂਟ
ਜਾਂਦੀ ਓਏ ਮਿੱਟੀ
ਮੈਂ ਨਹੀਂ ਯਾਰ, ਪਤਾ ਗੱਲ ਕੀ ਹੈ, ਤੁਹਾਡਾ ਸਰੀਰ ਪਤਲਾ, ਮੈਂ ਕਿਹਾ ਚੱਲ ਤਾਂ ਮੇਰਾ ਸੂਟ ਤਾਂ ਤੁਹਾਡੇ ਆ ਜਾਣਾ ਆਰਾਮ ਨਾਲ।
ਆ ਜਾਣਾ,
ਵਿਕਰਮ,
ਹਨਾ, ਪਰ ਮੈਂ
ਹਾਂ
ਮਿੱਟੀ ਉਹਦੇ
ਆ
ਲੰਬੀ ਆ ਯਾਰ।
ਮੇਰੇ
ਜਾਣਾ, ਪਾ ਕੇ ਦੇਖ ਲਓ।
ਬਹੁਤ ਸਿੱਟੀ ਜਾਂਦਾ।
ਪਾ ਜਾਣਾ, ਮੇਰੇ ਲੰਬਾ ਹੀ ਆ ਸੂਟ।
ਅੱਗੇ ਨਹੀਂ ਲੈਣੇ ਡਈ ਮਿੱਟੀ ਕਿਤੇ।
ਕਈ ਤਾਂ ਕਈ ਤਾਂ ਮੇਰੇ ਸੂਟ ਲੰਬੇ ਆ।
ਅੱਛਾ, ਫੇਰ ਮੈਂ ਆਹੀ ਪਾਉਂਗੀ। ਆਪਾਂ ਕਿਤੇ ਕੱਲ ਗਏ ਆਪਾਂ ਭੋਗਪੁਰ, ਸੂਟ ਲਿਆਂਦਾ।
ਕੱਲ ਹੀ ਗਏ ਭੋਗਪੁਰ, ਕੱਲ ਗਏ ਆ
ਉਹਦੇ ਉਹ ਉਹ ਤੇਰਾ ਮੁੰਡਾ
ਕੋਈ ਨਾ
ਬਸ।
ਠੀਕ ਆ, ਫੇਰ ਪਰਸੋਂ ਮੈਂ ਆਈ ਸੀ ਸ਼- ਰਾਤੀ
ਖੇਲ ਲੈਂਦੇ।
ਹਾਂ
ਨਾ ਕੱਲ।
ਦੀਦੀ ਆ ਜਾਓ।
ਹਾਂ
ਬਸ ਅੱਜ ਇੱਕ ਰਾਤ ਹੀ ਕੱਟੀ, ਦੋ ਰਾਤਾਂ ਕੱਟੀਆਂ।
ਪ੍ਰੀਤੀ।
ਹਾਂ ਮਨਵੀਰ ਇੱਧਰ।
ਉਧਰ ਤਾਂ ਆਪਾਂ ਬਹੁਤ ਨੇਰੇ ਹੋਇਆ ਏ।
ਹਾਂ
ਇੱਕ ਮੈਨੂੰ ਪਤਾ ਨਹੀਂ ਸੀ ਨਾ, ਤੁਸੀਂ ਧੱਕੇ ਨਾਲ ਕੱਲ ਇਹਨਾਂ ਨੇ ਸਾਨੂੰ ਫੇਰ ਰਖਾਇਆ।
ਚਲੋ ਚਲੋ ਚਲੋ।
ਗਾਈਜ਼, ਇਹਨਾਂ ਨੂੰ ਅਸੀਂ ਧੱਕੇ ਨਾਲ ਰਖਾ ਲਿਆ ਗਾਈਜ਼। ਆਹ ਦੇ ਲੋ ਇੱਧਰ।
ਧੱਕੇ ਧੱਕਾ ਕੀਤਾ ਗਿਆ ਸੀ, ਧੱਕਾ।
ਆਹ,
ਘਰ ਹੈ ਬਹੁਤ ਪਿਆਰਾ, ਬਣ ਜਾਣਾ ਛੇਤੀ।
ਹਾਂ ਬਣ ਜਵੇ ਇਹੀ ਆ।
ਪੀਣੀ।
ਬਣ ਜਾਣਾ, ਬਣ ਜਾਣਾ।
ਚਲੋ ਦੀਦੀ, ਦੀਦੀ ਉੱਪਰ ਨੇ ਉੱਪਰ।
ਫੇਰ ਆਵਾਂਗੇ ਹੁਣ। ਲੈ ਦੀਦੀ, ਉਹ ਤਾਂ ਅੱਗੇ ਮਿੱਟੀ ਨਾਲ ਮਿੱਟੀ ਹੋਈ ਪਈ ਆ।
ਚਲ।
ਨੋ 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 ਨੋ, ਚਲੀਏ ਘਰ ਨੂੰ ਫਿਰ।
ਚਲੋ।
ਚੱਲੀਏ, ਉਹ ਜਿਮ ਲਾਉਣ ਲੱਗ ਗਏ।
ਚਲੋ।
ਹਾਂਜੀ ਜੀ, ਆਹ ਦੇ ਲੋ ਜੀ, ਇੱਧਰ ਲੱਗ ਗਏ ਜਿਮ ਲਾਉਣ।
ਉਹਦੇ ਪਾਪਾ ਦੇ ਘਰ।
ਇੱਥੇ ਜਿੰਮ ਬਣਾ ਲੈਣੀ ਆ,
ਇਹਨਾਂ ਨੇ ਇੱਥੇ ਜਿਮ ਲਾਇਆ ਕਰਨੀ, ਇੱਥੇ ਜਿਮ ਬਣਾ ਲੈਣੀ ਆ।
ਇੱਥੇ ਜਿੰਮ ਬਣਾਉਣੀ ਆਪਾਂ,
ਮੈਂ ਕਹਿੰਦੀ ਜਿਮ ਤੇ ਪੈਸੇ ਲਾ ਲਓ ਤੁਸੀਂ ਸਾਰੇ ਹੈਂ।
ਇੱਥੇ ਜਿੰਮ ਲਾ ਦੇਣੀ ਆਪਾਂ।
ਬਿੱਕੂ, ਮੈਂ ਕਹਿੰਦੀ ਜਿਮ ਦਾ ਸਮਾਨ ਲਿਓ ਇੱਥੇ
ਹੂੰ। ਮੀਂਹ ਆ ਗਿਆ ਤੇ ਕੀ ਬਣਨਾ ਸਮਾਨ ਦਾ?
ਤੇ ਫਿਰ ਕੀ ਆਪਾਂ ਸ਼ੈੱਡ ਪਾ ਲਾਂਗੇ,
ਲੈਂਟਰ ਪਾ, ਲੈਂਟਰ ਨਹੀਂ ਪਾਉਣਾ ਘਰ ਬਣਾਉਣ ਲਈ।
ਓਏ।
ਲੈਂਟਰ ਵੀ ਪਵਾ ਲਾਂਗੇ। ਪਹਿਲਾਂ ਤੁਹਾਡੇ ਲਈ ਇਹ ਕੰਮ ਜ਼ਰੂਰੀ ਹੈ ਨਾ।
ਜਿੰਮ 'ਚ ਰਹਿਣਾ, ਘਰ 'ਚ ਰਹਿਣਾ।
ਅਸੀਂ ਜਿਮ 'ਚ ਰਹਿ ਲਾਂਗੇ ਤੁਹਾਡਾ ਕਰਕੇ।
ਲੈ ਐਡਾ ਵੀ ਨਹੀਂ ਮੈਂ ਪਾਗਲ ਹੈਗਾ।
ਨਹੀਂ, ਅਸੀਂ ਤੁਹਾਡੇ ਕਰਕੇ ਜਿਮ 'ਚ ਰਹਿ ਲਾਂਗੇ, ਹੋਰ ਕੀ ਕਰ ਸਕਦੇ ਆ, ਇਹੀ ਕੁਛ ਆ ਸਾਡੇ ਕੋਲ। ਆਹੋ, ਹੋਰ ਬੰਦੇ ਨੂੰ ਆਪਾਂ ਇੰਨਾ ਕੁ ਜ਼ਿਆਦਾ ਅਹ, ਕਹਿ ਸਕਦੇ ਆ, ਹੋਰ ਆਪਣੇ ਤੋਂ ਜ਼ਿਆਦਾ ਆ ਵਾਧੂ ਨਹੀਂ ਕਹਿਣਾ,
ਇਹਦਾ ਕਿੰਨਾ ਭਾਰ ਹੋਊਗਾ?
ਬਾਰ-ਬਾਰ ਨਹੀਂ ਕਹੀ ਜਾਣਾ ਆਪਾਂ, ਕਹਿਣਾ ਜੇ ਅਗਲੇ ਨੇ ਕਹਿਤਾ ਕਿ ਠੀਕ ਆ।
ਵੀਹ ਕਿਲੋ ਆ।
ਠੀਕ ਹੈ ਨਾ?
ਠੀਕ ਉਹ ਕੁੜੀਏ
ਹੈ ਇੰਨਾ ਹੋਊਗਾ? ਅੱਛਾ,
ਪ੍ਰੀਤੀ
ਮੰਮੀ ਦੀ ਵੀ ਸੁਣ ਲਓ ਗੱਲ।
ਹਿਲਦਾ ਨਹੀਂ ਹੈਗਾ।
ਕਦੋਂ
ਨਾ ਗਿਆ ਨਾ ਆਪਾਂ ਇਹਨਾਂ ਨੂੰ ਫੇਰ ਲਿਆਉਣਾ।
ਆਹੋ,
ਹੋਰ ਲਾਵੇ
ਆਪਣੀ ਗੱਡੀ ਛੱਡ ਕੇ ਇੱਥੇ ਲੈ ਆਓ ਧੋ
ਐ ਗੱਡੀ ਦੇ ਕੱਪੜੇ ਤੋਂ ਨਹੀਂ, ਮੈਂ ਕੀ ਕਹਿੰਦੀ ਆ, ਉਹ ਹਲੇ ਉਹ ਦੂਜਾ ਕੀ ਉਹਦਾ ਨਾਂ ਆ, ਆਹ ਦੇਖੋ ਕਿੱਥੇ ਜਾ ਕੇ ਬੈਠਾ, ਉਹ ਦੇਖੋ,
ਇਹ ਸਾਨੂੰ ਭੇਜ ਦੋ ਨਾ ਵੀ ਲੈਂਦੇ।
ਘੋੜੇ ਦੇ ਬੈਠਾ
ਹੋਰ ਹਿਮਾਲਿਆ ਪਰ
ਆ ਦੇਖ
ਆਹ ਦੇਖੋ, ਉਹ ਦੇ
ਪਾਪ ਚੱਲ
ਘੋੜਾ
ਇੱਧਰ ਜਿਮ ਲਾਉਂਦੇ ਆ।
ਆਹੋ ਕੀ ਉਹਦਾ ਨਾਂ ਆ। ਤੁਸੀਂ ਏਦਾਂ ਕਰੋ ਨਾ, ਜਿਹੜੇ ਟੱਬ ਆ ਕੱਪੜਿਆਂ ਵਾਲੇ, ਕੱਪੜੇ ਵਾਲੇ ਟੱਬ ਤੁਸੀਂ ਨਾ ਉਹਦੇ ਤੇ ਆਪਣੇ ਦੇ ਆਪਣੇ ਅ, ਗੱਡੀ ਆ ਨਾ, ਗੱਡੀ ਦੇ ਉੱਪਰ ਬੰਨ ਦੋ, ਇੱਥੇ ਲਿਓ।
ਗੱਡੀ 'ਚ ਰੱਖ ਕੇ ਲੈ ਆਓ।
ਕਰਦੇ ਆਹੀ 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 ਕੁਛ ਜਾ ਕੇ ਕਰਦੇ ਆ।
ਇਹੀ ਕੁਛ ਜਾ ਕੇ ਕਰਨਾ ਪੈਣਾ ਤੁਹਾਨੂੰ, ਕਿਉਂਕਿ ਜਿਸ ਹਿਸਾਬ ਨਾਲ ਹਾਲਾਤ ਹੋਏ ਨਾ ਤੁਹਾਨੂੰ ਇਹਨਾਂ ਨੇ ਜਾਣ ਦੇਣਾ।
ਨਾ ਹੀ ਸਾਨੂੰ ਛੱਡਣ ਜਾਂਦੇ ਤੇ ਨਾ ਹੀ ਕੁਛ ਹੋਰ। ਦੋ ਦਿਨ ਹੋ ਗਏ ਆ। ਇਹਨਾਂ ਨੂੰ ਇਹ ਵੀ ਨਹੀਂ ਆ ਕੱਪੜੇ ਵੀ ਨੀ ਲਿਆਂਦੇ। ਰਹੀ ਚੱਲ ਰਹੀ ਚੱਲ।
ਰਾਤੀ ਵੀ ਉੱਦਾਂ ਹੀ ਆ ਗਿਆ ਉਹ।
ਹੋਰ ਉਹ ਵੀ ਉੱਤੇ ਮੈਂ ਕਿਹਾ ਲੈ ਉਹ ਵੀ ਨੀ ਕੁਛ ਲੈ ਕੇ ਆਇਆ ਉੱਤੋਂ ਤਾਂ।
ਓਲੇ
ਆਰਾਮ ਨਾਲ ਇੱਥੇ ਹੀ ਦੇਖ ਲਓ ਤੁਸੀਂ ਵੀ।
ਹੈਂ? ਹਾਂ ਬਸ ਲੱਗੇ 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 ਹੈ।
ਤੁਹਾਨੂੰ ਕਿਰਾਏ ਤੇ ਲੱਭ ਲਵਾਂ ਤੇ ਕਿਰਾਏ ਤੇ ਲੱਭ ਲਈ ਇੱਕ ਘਰ ਹੋਰ ਸਾਡੇ ਨਾਲ ਰਹੀ ਚਲੋ ਆ ਹੁਣ।
ਲੈ ਨਾ
ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹੈਗਾ ਬਿੱਲ।
ਗਾਇਸ, ਕਿਉਂ ਏਦਾਂ ਦਾ ਹੱਥ ਫੜਨਾ ਚਾਹੁੰਦਾ ਆ?
ਬਚਾਓ ਦੀਦੀ।
ਦਿਖਾਇਆ ਆਪਣਾ ਹੱਥ, ਆ ਦੇਖੋ ਹੱਥ ਗਾਇਸ, ਦੇਖੋ ਚਿੱਟਾ ਕਿੰਨਾ ਹੱਥ, ਦੇਖੋ ਗਾਇਸ।
ਗਾਇਸ ਹੱਥ ਦੀ ਬੇਇੱਜ਼ਤੀ ਹੁੰਦੀ ਇੱਥੇ।
ਚਲਾ ਹਾਏ
ਗਾਇਸ ਡੋਲਾ ਦੇਖੋ
ਨਾ ਨਹੀਂ ਕਰਦੀ ਕਰਦੀ ਸੀ। ਆਹ ਤੇ ਕੁੜੀ ਆ ਹੁਣ ਹਾਸਾ ਦੇਖਿਆ ਮਾੜਾ ਜਿਹਾ ਮੂੰਹ ਤੇ।
ਅੱਜ ਸੀ।
ਪ੍ਰੀਤੀ,
ਨਹੀਂ, ਇਹ ਨੀ ਦਿਖਾਉਂਦੀ,
ਹਾਂ।
ਮੰਮੀ ਜੈਕਟ ਚੱਕ ਲਿਆ,
ਪ੍ਰੀਤੀ ਆਹ ਸਾਥ
ਇਹ ਨੀ ਦਿਖਾਉਂਦੀ, ਇਹ ਬਹੁਤ।
ਮੰਮਾ ਜੈਕਟ ਚੱਕ ਲਿਆ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ?
ਐਸਾ
ਉਹ ਪੋਟੀ ਕਹਿੰਦਾ ਥੱਲੇ ਨੂੰ ਬਹਿ ਬਹਿ ਦੇਖਣ ਦੇ ਉਹਦੇ ਵੱਲ। ਕੀ ਹੋਇਆ ਤੁਹਾਨੂੰ? ਹੈਂ ਹੈਂ ਜੈਬੂ? ਹੂੰ ਉਹ ਕਹਿੰਦੇ ਨੇ ਨਿਆਣਾ ਏਦਾਂ ਸੀ ਤਾਂ ਏਦਾਂ ਬੈਠੀ ਦਾ ਨਹੀਂ, ਨਿਆਣਾ ਏਦਾਂ ਬੈਠਾ ਆ। ਲੋ ਵੀ ਇੱਧਰ ਇਹਨਾਂ ਨੇ ਤਿਆਰ ਹੋਣ ਨੂੰ ਕਿੰਨਾ ਟਾਈਮ ਹੀ ਲਾਤਾ ਆ। ਮੈਂ ਇਹਨਾਂ ਨੂੰ ਕਹੀ ਜਾਂਦਾ ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਨਹੀਂ ਹੁੰਦੀਆਂ ਪਈਆਂ। ਤੇ ਹੁਣ ਮੈਂ ਦੇਖਦਾ ਜਾ ਕੇ ਇਹਨਾਂ ਨੂੰ ਵੀ ਕੀ ਇਸ ਟਾਈਮ ਕੀ ਚੱਲਣ ਦਿਆ ਆ। ਜਨਾਨੀਆਂ ਅੱਧਾ ਘੰਟਾ ਘੰਟਾ ਚਾਹੀਦਾ ਤਿਆਰ ਹੋਣ ਨੂੰ। ਤੇ ਆਹ ਦੇਖੋ ਜੀ, ਇਹ ਵੀ ਨਹੀਂ ਹਜੇ।
ਅਸੀਂ ਹੋ ਚੁੱਕੇ ਆ ਗਾਇਸ ਰੈਡੀ ਸ਼ੈਡੀ ਗੋ। ਤੇ ਹੁਣ ਇੱਧਰ ਦੇਖੋ ਮੰਮੀ ਦੇ ਨਾਲ ਸਾਡਾ ਸਨਵੀਰ ਦੇਖੋ, ਤੁਹਾਨੂੰ ਪਤਾ ਹੀ ਆ ਕਿ ਇਹ ਮੰਮੀ ਦੇ ਨਾਲ ਹੀ ਇਹ ਬਣਿਆ ਰਹਿੰਦਾ ਹੈ।
ਇਹ ਮੇਰਾ ਜੁੱਟ ਬਣ ਗਿਆ।
ਗਾਇਸ ਇਹਨਾਂ ਦਾ ਜੁੱਟ ਬਣ ਚੁੱਕਿਆ ਹੈ ਗਾਇਸ।
ਨਹੀਂ, ਇਹ ਗੋਰਾ ਆ, ਗੋਰਾ ਆ।
ਤੇ ਮੁੰਡਾ ਮੇਰਾ ਗੋਰਾ ਗੋਰਖਾ ਗੋਰਖਾ ਹੈ ਮੁੰਡਾ, ਗੋਰਖਾ ਨਾ ਮੰਮੀ ਦਾ ਗੋਰਖਾ ਮੁੰਡਾ ਹੈ।
ਹਮ। ਇਹ ਗੋਲਾ ਗੋਲਾ। ਹਮ।
ਤੇ ਹੁਣ ਇਹਦੇ ਅਸੀਂ ਡਾਈਪਰ ਲੈ ਕੇ ਆਣੇ ਆ, ਸਮਾਨ ਲੈ ਕੇ ਆਉਣਾ, ਕੁਛ ਕੁ ਸਾਡੀਆਂ ਚੀਜ਼ਾਂ ਹੈਗੀਆਂ।
ਇਹ ਹੈਗਾ ਇਸ ਟਾਈਮ ਲਿਬੜਿਆ ਚਿਪੜਿਆ।
ਇਸ ਟਾਈਮ ਇਹ ਲਿਬੜਿਆ ਛਿਬੜਿਆ, ਇਹਨੂੰ ਅਸੀਂ ਨਵਾ ਦੇਣਾ ਹੈ, ਨਲਾ ਕੇ ਤੇ ਇਹਨੂੰ ਅਸੀਂ ਨਵਾ ਕੇ ਨਵਾ ਕੇ ਇਹਨੂੰ ਨੰਮੇ ਪਾ ਕੇ ਖੇਡੀਆਂ ਕਰਨੀਆਂ, ਖੇਡੀਆਂ ਕਰਨੀਆਂ।
ਅੱਜ ਨਹਾਉਣਾ ਸੀ ਪ੍ਰੀਤੀ, ਪਰਸੋਂ ਨਹਾਇਆ, ਪਰ ਨਹਾਉਣਾ ਇਹ ਸੌ ਵਧੀਆ ਰਹਿੰਦਾ।
ਫਿਰ ਖੇਡੀਆਂ ਬੜੀਆਂ ਸੋਹਣੀਆਂ ਕਰਦਾ ਹੁੰਦਾ ਨਾ, ਹਨਾ ਸਨਵੀਰ? ਕਿੰਨੀਆਂ ਖੇਡੀਆਂ ਕਰਦਾ ਹੁੰਦਾ ਉਦੋਂ?
ਸਰੀਰ ਬਹੁਤ ਵਧੀਆ ਹੋ ਜਾਣਾ
ਹਾਂ, ਉਦੋਂ ਤਾਂ ਬਹੁਤ ਖੇਡੀਆਂ ਕਰਦਾ ਹੁੰਦਾ। ਹਾਂ, ਕਿੰਨੀਆਂ ਕਿੰਨੀਆਂ ਖੇਡੀਆਂ ਕਰਦੇ ਹੁੰਦੇ, ਕਿੰਨੀਆਂ ਕਿੰਨੀਆਂ?
ਹੂੰ।
ਆ ਵੇਖਿਓ ਕਿੱਦਾਂ ਕਰਦਾ ਖੇਡੀਆਂ।
ਗਾਰੀ ਗੱਲ।
ਹਾਂਜੀ, ਹਾਂ ਆ। ਹਾਂਜੀ ਗਾਇਸ, ਤੇ ਇਹ ਹੁਣ ਆਪਣੇ ਮਨਵੀਰ ਸਾਡਾ ਖੇਡਦਾ ਪਿਆ ਆ, ਸਨਵੀਰ ਵੀ ਖੇਡਦਾ ਪਿਆ ਆ।
ਪੰਜਾਬੀ ਮੁੰਡਾ ਬਣ ਗਿਆ ਪੰਜਾਬੀ।
ਤੇ ਤੂਫਾਨਾਂ ਲਾਈਫ ਉਦਾਂ ਵੀ ਜਾਣਾ
ਤੇ ਆ ਤੇ ਇੱਥੇ ਹੀ ਰੱਖ ਜੋ।
ਸੱਟ ਵੀ ਜਾਣੀ ਤੇ।
ਜੀ ਜੀ ਅਸੀਂ ਆ ਚੁੱਕੇ ਆ ਜੀ ਫਿਓਨਾ ਭੈਣ ਘਰੇ ਫੇਰ। ਆਉਣਾ ਜਾਣਾ ਕਹਿੰਦੇ ਗੇੜਾ ਲੱਗਾ ਹੀ ਰਹਿੰਦਾ ਆ। ਤੇ ਇੱਧਰ ਦੀਦੀ ਹੁਣੀ ਬਨਾਨਾ ਖਿਲਾ ਰਹੇ ਨੇ ਬੇਬੀ ਨੂੰ, ਤੇ ਇੱਧਰ ਸਾਡੇ ਦੋ ਜਵਾਕ ਖੇਡਦੇ ਪਏ ਆ। ਤੁਹਾਨੂੰ ਪਤਾ ਹੀ ਆ ਕਿ ਇਹ ਦੋਨਾਂ ਦੀ ਜੁੱਟ ਇੱਕ ਹੀ ਆ, ਜਿੱਦਾਂ ਜਿਵੇਂ ਸਹਿਜ ਤੇ ਮਨਵੀਰ ਆ, ਉਵੇਂ ਹੀ ਇਹ ਦੋਨੋਂ ਜਾਣੇ।
ਸਹੀ ਗੱਲ, ਲੜਦੇ ਵੀ ਬਹੁਤ ਆ ਨਾ ਇਹ।
ਉਹ ਇਹਦੇ ਨਾਲ ਬਣਦੀ ਨਹੀਂ ਇਹਨਾਂ ਦੀ, ਤੇ ਉਹ ਦੋਨੇ ਦੇ ਕਿੱਦਾਂ।
ਉਹ ਵਿਚਾਰੀ ਛੋਟੀ ਆ ਨਾ, ਤਾਂ ਕਰਕੇ ਨੀ ਬਣਦੀ ਉਹ ਦੋਨੇ
ਹਾਂ, ਉਹ ਵੀ ਉਹ ਵੀ ਇਦਾਂ ਹੀ, ਛੋਟੀ ਜਸਲੀਨ ਵੀ ਉਹ ਵੀ ਇਦਾਂ ਹੀ ਆ, ਉਹਦੇ ਨਾਲ ਵੀ ਨਹੀਂ ਇਹਨਾਂ ਦੀ ਬਣਦੀ, ਉਹ ਦੋਨੇ ਆਪਸ ਵਿੱਚ ਖੇਡਦੇ ਹੁੰਦੇ।
ਹਨਾ। ਲੜਨਾ ਵੀ ਇਕੱਠਿਆਂ ਨੇ ਆ ਤੇ ਜ- ਸਵੇਰੇ ਉੱਠ ਕੇ ਜੱਫੀ ਦੇ ਕਿੱਦਾਂ ਦੋਨੇ ਘੁੱਟ ਕੇ ਆਏ, ਦੋਨੇ ਜਣੇ ਨੱਠੇ ਆਏ ਇੱਕ ਦੂਜੇ ਨੂੰ ਜੱਫੀ ਪਾਈ।
ਜੱਫੀ ਦੇਖਿਆ ਕਿੱਦਾਂ ਪਾਈ ਸੀ? ਆਹੋ ਆਹੋ, ਭਾਜੀ ਨਹੀਂ ਹਜੇ ਤੱਕ ਪਹੁੰਚੇ ਨਾ।
ਨਾ ਬਸ ਪਹੁੰਚਣ ਦੇ ਐਕਟਿਵਾ ਤੇ ਸੀ ਨਾ।
ਹਾਂ, ਫਿਰ ਭਾਈ ਪਹੁੰਚੇ ਨਹੀਂ, ਫਿਰ ਭਾਈ ਹੁਣ ਨੇ ਐਕਟਿਵਾ ਤੇ ਜਾਣਾ ਫਿਰ ਦੁਬਾਰਾ।
ਦੇਖਦੇ ਆ।
ਆ ਬੰਦ ਕਰੋ ਇਹਨੂੰ।
ਜਾਂ ਉਹ ਆ ਜਾਂਦਾ ਕਾਪੀਰਾਈਟ।
ਤੁਸੀਂ ਬੋਲੋਗੇ ਕੁਛ? ਤੁਸੀਂ ਕੁਛ ਬੋਲਣਾ ਚਾਹੁੰਦੇ ਹੋ?
ਮੈਂ ਮੈਂ ਬਹੁਤ ਕੁਝ ਬੋਲਣਾ, ਮੈਂ ਮਾੜਾ ਵੀਡੀਓ ਦੇਖ ਲਵਾਂ।
ਤੁਸੀਂ ਪਹਿਲਾਂ ਬੋਲੋ।
ਨਹੀਂ ਨਹੀਂ, ਤੁਸੀਂ ਬਣਾਓ।
ਨਹੀਂ, ਤੁਸੀਂ ਪਹਿਲਾਂ ਬੋਲੋ,
ਮੈਂ ਇੱਦਾਂ ਸੋਚ ਮੈਂ ਪਤਾ ਕੀ ਕਹਿਣਾ ਚਾਹੁੰਦਾ ਆ, ਮੈਂ ਇਹ ਕਹਿਣਾ ਚਾਹੁੰਦਾ ਵੀ ਵੀ ਜਿਹੜੇ ਸਾਨੂੰ ਆਪਾਂ ਨੂੰ ਦੇਖਦੇ ਆ, ਮਾੜਾ ਜਿਹਾ ਆਪੋ ਆਪਣਾ ਪਿੰਡ ਦੱਸਿਓ ਕਿੱਥੇ ਦੇ ਆ ਤੁਸੀਂ, ਫਿਰ ਮੈਂ ਤੁਹਾਨੂੰ ਕੋਈ ਗੱਲ ਦੱਸੂੰਗਾ ਸਾਰਿਆਂ ਨੂੰ ਬਾਅਦ 'ਚ, ਜੇ ਤੁਸੀਂ ਦੱਸੋਗੇ ਪਿੰਡ, ਠੀਕ ਆ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂਜੀ ਹਾਂਜੀ।
ਹੁਣ ਗੱਲ ਦੱਸੂੰਗਾ ਇੱਕ ਇੱਕ ਸਾਰਿਆਂ ਨੂੰ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਆ ਨਾ, ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਊਗੀ, ਸੱਚੀ ਗੱਲ ਆ।
ਨਹੀਂ, ਤੁਸੀਂ ਗੱਲ ਦੱਸਣੀ, ਤੁਸੀਂ ਹੁਣ ਹੀ ਦੱਸ ਦਿਓ।
ਤੁਸੀਂ ਪਿੰਡ ਦੱਸਣਾ ਬਸ ਆਪਣਾ, ਠੀਕ ਆ? ਕੱਲ੍ਹ ਨੂੰ ਫਿਰ ਗੱਲ ਦੱਸੂੰਗਾ।
ਆਹੋ, ਤੇ ਤੁਸੀਂ ਭਾਵੇਂ
ਇੱਕ ਪਿੰਡ ਦੱਸਣਾ ਤੇ ਇੱਕ ਆਪਣਾ ਨਾਮ ਦੱਸਣਾ, ਠੀਕ ਹੈ? ਤੇ ਘਰ 'ਚ ਕਿੰਨੇ ਬੱਚੇ ਸਾਰਿਆਂ ਦੇ ਵੀ ਦੱਸਣਾ।
ਇਹ ਹਾਏ ਰੱਬਾ, ਸਾਰੇ ਇਹ ਤਾਂ ਸਾਰੇ ਕਿੱਦਾਂ?
ਕਦੇ ਮਿਲ ਕੇ ਦੱਸਾਂਗੇ
ਹੂੰ, ਦੱਸੋ ਨਾ।
ਬਹਿ ਕੇ
ਹੂੰ।
ਕਿਵੇਂ ਫੋਨ ਲੈਣਾ ਦੇਣ ਲੱਗੇ ਪਾਸੇ ਓਏ।
ਹੈ ਫੱਕਰਾਂ ਦੀ, ਫੱਕਰਾਂ ਦੀ।
ਬਿੱਕੂ, ਮੈਂ ਤੁਹਾਨੂੰ ਫੋਨ ਤੇ ਨਹੀਂ ਲੱਗਣ ਲਈ ਕਿਹਾ, ਤੁਸੀਂ ਦੀਦੀ ਹੋਣਾਂ ਦੇ ਘਰ ਆਏ ਹੋ, ਉਹਨਾਂ ਨਾਲ ਗੱਲਬਾਤ ਕਰੋ।
ਲਾਡ ਲਡਾਣਾ ਨਾ ਮੈਂ ਹਟਦੀ, ਰੁੱਸ ਨਾ ਜਾਏ ਵੀਰੇ ਮੇਰਾ।
ਹਾਂ,
ਯਾਰ ਇਹਨੂੰ ਉਹ ਤੇ ਨਾ ਪੈਣਾ ਫੋਨ।
ਕਿਹੜਾ? ਉਧਰ ਆ ਦੇਖੋ ਕਿੱਦਾਂ ਰੋਂਦੀ ਪਈ। ਭਾਜੀ ਹੁਣੀ ਗਏ ਸੀਗੇ ਸਮਾਨ ਵਗੈਰਾ ਸਮਾਨ ਲੈਣ, ਕਾਕਿਆਂ ਦੀਆਂ ਚੀਜ਼ੀਆਂ ਲੈਣ, ਤੇ ਭਾਜੀ ਮੇਰੇ ਲਈ ਵੀ ਲਿਆਏ। ਭਾਜੀ ਕਹਿੰਦੇ ਭੈਣ ਤੂੰ ਖਾਣੀ ਹੁੰਨੀ, ਤੂੰ ਵੀ ਖਾ ਲਾ। ਚਾਹ ਜ਼ਿਆਦਾ ਬਣ ਗਈ ਆ, ਲੈ ਲਾ। ਦੀਦੀ ਕਹਿੰਦੇ ਦੀਦੀ ਕਹਿੰਦੇ ਚਾਹ ਦੋ ਦੋ ਵਾਰੀ ਕਰਕੇ ਪੀ ਲਿਓ ਹੁਣ।
ਚਾਹ 'ਚ ਹੱਥ ਖੁੱਲਾ ਹੁਣ ਉਹਦਾ।
ਕੱਲ ਵੀ ਕਹਿੰਦਾ ਸਿੰਮੂ ਕਿੰਨੀ ਡੋਲੀ।
ਆ ਭਾਜੀ ਦੀ ਸਿਮੂ ਆ ਲਓ ਤੁਸੀਂ, ਸਿਮੂ ਫਿਰ ਤਾਂ
ਕਹਿੰਦੇ ਤੁਹਾਨੂੰ ਇੱਕੋ ਵਾਰੀ ਚਾਹ ਪਾ ਦਈਏ ਵੱਡੇ ਗਲਾਸ ਚਾਹ। ਦੇਖੋ ਚਾਹ ਕਿੰਨੀ ਵਧੀਆ। ਹੁਣ ਚਾਹ ਪੀਏ, ਕਹਿੰਦੇ ਠੰਡ ਜੀ ਹੋ ਗਈ ਆ ਬਾਹਰ, ਚਾਹ ਪੀ ਲਈਏ ਹੁਣ ਗਰਮਾ ਗਰਮ।
ਪੰਜ ਸੌ ਚਲਾਉਣਾ।
ਗਾਇਸ, ਸਾਡੀ ਮਸ਼ੀਨ ਆ, ਸਾਨੂੰ ਇਹ ਲੱਗਾ ਚੱਲ ਗਈ ਆ, ਪਰ ਜਦੋਂ ਇਹ 'ਚ ਕੱਪੜੇ ਸੁਕਾਏ ਤੇ ਫਿਰ ਸਰਫ ਸਰਫ ਜ਼ਿਆਦਾ ਕਰਕੇ ਹੋਇਆ ਚੱਕਰ,
ਨਹੀਂ ਚੱਲ ਤਾਂ ਗਈ ਆ, ਸਰਫ ਸਿਮੂ ਨੇ ਜ਼ਿਆਦਾ ਪਾਤੀ ਸਿਮੂ। ਹਾਂ, ਸਰਫ ਜ਼ਿਆਦਾ ਪੈ ਗਈ ਆ।
ਸਰਫ ਜ਼ਿਆਦਾ ਪੈਣ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ।
ਕੱਪੜੇ ਤਾਂ ਹੋ ਗਏ ਆ,
ਤੇ ਹੁਣ ਦੁਬਾਰਾ ਫੇਰ ਹਾਂ ਉੱਤੇ ਲੱਗੀ ਆ, ਪਰ ਸਮੈਲ ਆਉਣਗੀ, ਸਮੈਲ ਆਉਣ ਲੱਗ ਪੈਣੀ ਨਾ।
ਅੱਧੇ ਤਾਂ ਹੋ ਗਏ, ਇੱਕ ਤੇ ਹੀ ਆ। ਆਹੋ।
ਹਾਂਜੀ, ਆਹ ਦੇਖੋ ਜੀ, ਛੋਟੀ ਸਾਡੀ ਕਾਰਟੂਨ ਦੇਖਦੀ ਹੈ ਜੀ, ਇਹ ਫੋਨ ਬਹੁਤ ਚਲਾਉਂਦੀ ਹੈ ਇਹ। ਓਏ ਫੋਨ ਚਲਾਉਂਦੀ ਹੈ, ਉਹਦੇ ਉਹਦੇ ਉਂਗਲਾਂ ਮਾਰਦੀ। ਉਹ ਨਿਆਣਿਆਂ ਨੂੰ ਫੋਨਾਂ ਦਾ ਕਿੰਨਾ ਪਤਾ ਆ। ਉਹ ਦੇਖੋ। ਨਹੀਂ, ਏ ਫੋਰ ਐਪਲ ਨਹੀਂ ਹੁੰਦਾ, ਏ ਫੋਰ ਅਮਰੂਦ। ਕਹਿ ਅਮਰੂਦ, ਕਹਿ ਅਮਰੂਦ, ਅਮਰੂਦ, ਅਮਰੂਦ ਕਹਿ, ਕਹਿ ਏ ਫੋਰ ਅਮਰੂਦ।
ਇਹ ਐਵੇਂ ਅਮਰੂਦ ਕਹਿੰਦੇ ਜਦੋਂ ਪਾਉਂਦੇ ਨੇ।
ਆਹ ਕਰਦੀ। ਬਾਹਰ ਹਨੇਰਾ ਦੇਖੋ ਕਿੰਨਾ ਹੋ ਗਿਆ ਗਾਇਸ। ਆਹ ਮੈਂ ਰਿੰਗ ਲਾਈਟ ਲਾਤੀ, ਕਮਰੇ 'ਚ ਬਲਬ ਛੋਟਾ ਸੀ ਤੇ ਹੁਣ ਆਪਾਂ ਰਿੰਗ ਲਾਈਟ ਲਾਤੀ।
ਐ ਹਨੇਰਾ ਜਿਹਾ ਲੱਗਦਾ ਸੀ, ਹਨੇਰਾ
ਹੁਣ ਹਨੇਰਾ ਬਹੁਤ ਸੀ ਤੇ ਰਿੰਗ ਲਾਈਟ ਦੇਖੀ, ਬੰਦ ਕਰਾਂ, ਦੇਖੀ ਕਿੰਨਾ ਹਨੇਰਾ ਹੁੰਦਾ, ਦੇਖੀ, ਦੇਖਿਓ, ਦੇਖਿਓ। ਹਾਂ, ਆ ਗਏ ਰਿੰਗ ਲਾਈਟ ਤੇ ਆਹ ਦੇਖਿਓ, ਉਹ ਆ ਕੀ ਹੋਈ, ਮਤਲਬ ਆਹ ਕਮਰੇ ਦੇ ਵਿੱਚ ਦੇਖੋ ਹਨੇਰਾ ਹੁੰਦਾ। ਆਹ ਇੰਨਾ, ਹੁਣ ਦੇਖੋ, ਆਹ ਲੋ ਕਿੰਨੀ, ਲੋ ਕਿੰਨੀ ਹੁੰਦੀ ਹੈ ਨਾ, ਚਾਨਣ ਚਾਹੀਦਾ ਕਮਰੇ 'ਚ। ਹੁਣ ਤਾਂ ਬਹੁਤ ਹਨੇਰਾ ਆ। ਇੱਕ ਆ ਵੀ ਲਾਈਟ ਆ, ਦੇਖੋ ਆ ਵੀ ਲਾਈਟ ਲੱਗੀ ਆ, ਇਹ ਵੀ ਜੇ ਚੱਲ ਗਈ ਤਾਂ ਕਿੰਨਾ ਹਨੇਰ ਕਿੰਨਾ ਹੀ ਹੋ ਜਾਣਾ, ਲੋ ਬਹੁਤ ਹੋ ਜਾਣੀ ਹਨਾ।
ਰੋਸ਼ਨੀ ਜ਼ਰੂਰ
ਗਾਇਸ, ਆਪਾਂ ਆਏ ਸੀ ਦੀਦੀ ਹੁਣਾਂ ਵੱਲੋਂ ਤੇ ਦੀਦੀ ਹੁਣਾਂ ਨੇ ਕੱਪੜੇ ਧੋਣੇ ਸੀ ਤੇ ਉਹ ਕੱਪੜੇ ਮਸ਼ੀਨ 'ਚ ਪਾਏ ਤੇ ਥੋੜ੍ਹੀ ਮਸ਼ੀਨ ਖਰਾਬ ਕਰਨ ਲੱਗ ਪਈ। ਹੁਣ ਫਿਰ ਦੁਬਾਰਾ ਦੀਦੀ ਹੁਣਾਂ ਨੇ ਕੱਪੜੇ ਬਾਹਰ ਕੱਢੇ। ਸੋ ਲਾਈਟ ਬਹੁਤ ਘੱਟ ਆ ਤੇ ਸੋ ਆਪਾਂ ਕਰਦੇ ਪਏ ਹਾਂ ਸ਼ੋਪਿੰਗਾਂ ਮੈਰਿਜ ਦੀਆਂ। ਸੋ ਸ਼ੋਪਿੰਗਾਂ ਸਾਡੀਆਂ ਚੱਲਣ ਡੀਆਂ ਆ। ਤੇ ਤੁਹਾਡੇ ਕੱਪੜੇ ਹੋ ਗਏ?
ਬਸ ਇੱਕ ਕਿਹੜਾ ਰਹਿ ਗਿਆ ਉੱਥੇ ਵੀ ਫੋਨ।
ਇੱਕ ਗੇੜਾ ਰਹਿ ਗਿਆ ਜੀ ਤੇ
ਆਏ ਭੈਣਾ ਜਲਦੀ।
ਹਾਂ, ਬਸ ਬਸ।
ਇੱਕ ਗੇੜੇ ਨੇ ਹੀ ਕੰਮ ਖਰਾਬ ਕਰਤਾ, ਨਹੀਂ ਤਾਂ ਹੁਣ ਨੂੰ ਹੋ ਜਾਣਾ ਜੀ। ਆਹ ਦੇਖੋ ਜੀ, ਮਸ਼ੀਨ ਦੇ ਵਿੱਚ ਹੀ ਸਰਫ ਪਾਈ, ਉਹ ਸਰਫ ਹਜੇ ਵੀ ਵਿੱਚ ਹੈ। ਦੇਖੋ ਸਰਫ ਹਜੇ ਵੀ, ਆਹ ਦੇਖੋ ਥੋੜੀ ਥੋੜੀ ਰਹਿ ਗਈ। ਹਾਂਜੀ, ਹੈਲੋ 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 ਕਰੋ, ਹੈਲੋ ਹੈਲੋ ਨੂੰ ਹੈਲੋ ਕਰੋ।
ਮੈਂ ਮੈਨੂੰ ਉਦਾਂ ਦੇ ਦੇ।
ਕੀ ਹੈਲੋ ਕਰੋ, ਹੈਲੋ ਹੈਲੋ ਕਰੋ।
ਅਰੇ ਦੀਦੀ
ਕੀ ਆ ਚੀਜ਼ਾਂ ਨਾਲ ਤਾਂ ਬੰਦਾ ਬਿਮਾਰ ਹੁੰਦਾ ਆ।
ਮੇਰੀ
ਇਹ ਖਾਟੂ ਮੀਠਾ ਭੁਜੀਆ, ਇਹਨਾਂ ਨਹੀਂ ਕੋਈ ਬਿਮਾਰ ਹੁੰਦਾ।
ਹੂੰ
ਮੈਂ ਦੇਖੋ ਚਾਂਪਾ ਖਵਾ ਦੇ।
ਹੂੰ ਚਾਂਪਾ ਖਵਾ ਦੇ, ਕੁਛ ਨਹੀਂ ਮਿਲਣਾ। ਚਾਂਪਾ ਚੁੰਪਾ ਨਹੀਂ ਖਾਈ ਦੀਆਂ।
ਮੈਂ ਖਵਾ ਹੀ ਇੱਕ ਵਾਰੀ।
ਹਾਂਜੀ ਪੁੱਤ, ਕੀ
ਚਾਪਾ ਚਾਪਾ ਖਾਣੇ ਮੈਂ
ਦੇਵੀ ਵੀ ਤੂੰ ਦੇਖਦਾ ਤੇ ਤੇਰੀ ਇਹਦੀਆਂ ਗੱਲਾਂ। ਚਾਂਪਾ ਖਾ ਲਓ। ਕੀ ਖਾਣੀ ਆ? ਕੀ ਖਾਣਾ?
ਚਾਪਾ ਚਾਪਾ ਖਾਣੇ
ਚਾਂਪਾ। ਚੱਪਲ ਪਾਓ ਉਹਦੇ ਪੈਰੀ, ਮੁੰਡੇ ਦੇ, ਬਿਮਾਰ ਹੋ ਜਾਣਾ ਉਹਨੇ।
ਇਹ ਨਹੀਂ ਪਾਉਂਦਾ, ਕਹਿੰਦਾ ਮੈਂ ਨਹੀਂ ਪਾਉਣਾ।
ਚੱਪਲ ਪਾਓ, ਚੱਪਲ ਪਾਓ।
ਬੂਟ ਪਾ ਲਾ।
ਮੈਨੂੰ ਚੱਪਲ ਪਾਓ। ਚਲੋ
ਬੂਟ ਪੋਲੇ
ਬੂਟ ਪਾਣੇ ਆ ਗਿਆ ਬੂਟ।
ਬੂਟ ਪਾਉਣੇ ਆ, ਚਲੋ ਪਾਓ ਬੂਟ ਤੇ ਬੈਠੋ।
ਲੈ ਕੇ ਆਪਣੇ ਬੂਟ।
ਇਹਨੂੰ ਹਜੇ ਤਿੰਨ ਘੰਟੇ ਹੋਏ ਟਰੈਕ ਸੂਟ ਪਾਈ ਨੂੰ। ਇਹਨੇ ਟਰੈਕ ਸੂਟ ਦਾ ਹਾਲ ਦੇਖੋ ਕੀ ਕਰ ਲਿਆ। ਆਹ ਦੇਖੋ, ਸਾਰਾ ਹੀ ਟਰੈਕ ਸੂਟ ਖੇਡ ਖੇਡ ਕੇ ਖਰਾਬ।
ਖੇਡ ਖੇਡ ਕੇ ਲੱਗਦਾ ਇਹ ਨਵਾਂ ਪਾਇਆ ਟਰੈਕ ਸੂਟ।
ਆਹ ਦੇਖੋ, ਨਵਾਂ ਕਿੱਥੇ ਇਹਨੇ ਪਾਇਆ ਲੱਗਦਾ ਇਹ।
ਹਾਈ ਧੋਤਾ ਹਾਲ ਤੇ ਨੇਤਾ।
ਹਜੇ ਵਾਈਟ ਰੰਗ ਦਾ ਲੈਂਦੇ ਸੀ ਉਦਣ ਆਪਾਂ।
ਐਵੇਂ ਸ਼ੁਕਰ ਕਰੋ ਨਹੀਂ ਲੈ ਲਿਆ ਨਾ ਵਾਈਟ ਰੰਗ।
ਹੂੰ ਮੈਂ ਹੀ ਨਾ ਕੀਤੀ, ਉਹ ਵਾਈਟ ਲਈ ਸੋਹਣਾ ਲੱਗਦਾ ਪਾਇਆ ਉਹਦੇ। ਮੈਂ ਕਿਹਾ ਇਹਨੇ ਤਾਂ ਲਵੇਟ ਦੇਣਾ ਅੱਧੇ ਘੰਟੇ 'ਚ, ਆ ਤਿੰਨ ਘੰਟੇ 'ਚ ਲਵੇਟਦਾ ਇਹਨੇ ਆਹ ਤੇ। ਜੇ ਉਹ ਵਾਲਾ ਹੁੰਦਾ ਤਾਂ ਇਹ ਤੇ ਉਹ ਤਾਂ ਇਹਨੇ ਕੱਢਣਾ ਹੀ ਮਸੀ ਵੀਹ ਮਿੰਟ।
ਤਿੰਨ ਘੰਟੇ ਵੀ ਨਹੀਂ ਹੋਏ, ਦੋ ਘੰਟੇ ਮਸਾਂ ਹੀ ਹੋਏ।
ਦੋ ਘੰਟੇ ਹੋਏ ਅਜੇ। ਉਹ ਵੀ ਦੋ ਘੰਟੇ 'ਚ ਇਹਨੇ ਜਲੂਸ ਕੱਢਤਾ।
ਘੰਟਾ ਜ਼ਿਆਦਾ ਦੱਸਤਾ।
ਹਾਂ ਲੋ ਵੀ ਬਾਹਰ
ਤੇਰੇ
ਹਾਂਜੀ,
ਦੇਖਾ ਗੱਡੀ ਵੱਲ ਧਿਆਨ ਮਾਰਾ ਮਾੜਾ ਜਿਹਾ। ਲੋ ਵੀ ਆਪਣੀ ਗੱਡੀ ਖੜੀ ਆ, ਆਹ ਦੇਖੋ। ਦੇਖੋ ਹਨੇਰਾ ਕਿੰਨਾ ਹੋ ਗਿਆ। ਦੀਦੀ ਉਹਨਾਂ ਦੇ ਘਰੇ ਸੋਨਾ ਹੋਣਾ ਲਾਏ ਅਸੀਂ। ਆ ਦੀਦੀ ਉਹਨਾਂ ਦੀ ਐਕਟਿਵਾ ਖੜੀ ਆ ਤੇ ਆਹ ਗਲੀ ਆ। ਤੇ ਕੀ ਕਰਦਾ ਇਹ? ਉਹ ਸਾਡੀ ਗੱਡੀ ਖੜੀ। ਓਏ ਪ੍ਰੀਤੀ, ਨਿਆਣੇ ਨੂੰ ਨਾ ਖਵਾ, ਇਹ ਤੋਂ ਪੈਕਟ ਪਰੇ ਰੱਖ, ਤੈਨੂੰ ਬੰਦ ਕਰ।
ਕੀ ਹੋ ਗਿਆ ਇਹ? ਇਹ ਕੀ ਹੋ ਗਿਆ? ਤਾਂ ਹੀ ਤੇ ਮੈਂ ਖਾਂਦਾ ਹੀ ਆ।
ਹਾਂ ਸਿਆਣੀ ਬਹੁਤ ਆ ਪ੍ਰੀਤ ਤੂੰ। ਆਖੇ ਦੇਖੋ ਜੀ, ਆਖੇ ਕਹਿੰਦੀ ਤਾਂ ਹੀ ਤਾਂ ਮੈਂ ਖਾਂਦੀ ਆ।
ਤੂੰ ਜਾ, ਪਾਪਾ ਕਹਿੰਦਾ ਤੈਨੂੰ ਨਹੀਂ ਦੇਣੀ ਮੰਮਾ, ਉਹ ਕਹਿੰਦੇ ਪ੍ਰੀਤੀ ਤੂੰ ਖਾ ਲਾ।
ਦੇਖੋ ਦੇਖੋ ਨਿਆਣੇ ਨੂੰ ਮਤਲਬ ਵੀ ਨਾਲੇ ਉਹਨੂੰ ਰਵਾਈ ਜਾਣਾ ਤੇ ਨਾਲੇ ਆਪ ਉਹਦੇ ਸਾਹਮਣੇ ਖਾਈ ਜਾਣਾ, ਤੇ ਅਗਲਾ ਕਿੱਥੇ ਛੱਡਦਾ।
ਆਪੇ ਕਾਂ ਨੂੰ ਪਾ ਦਈਏ ਬਾਹਰ।
ਮੈਨੂੰ ਛੱਡ, ਕਾਂ ਨੂੰ ਪਾ ਗਿਆ ਤੋ ਕਾਂ ਨੂੰ ਪਾਈਏ। ਚਲੋ ਫੜੋ ਉਹਨੂੰ, ਕਾਂ ਨੂੰ ਪਾ, ਫੜ ਫੜ ਕਾਂ ਨੂੰ ਫੜ, ਪਾ ਦੇ ਪਾ ਦੇ।
ਇਹਨੇ ਕਾਂ ਨੂੰ ਨਹੀਂ ਪਾਉਣੇ।
ਹਾਂ ਉਹਨੇ ਗਾਂ ਨੂੰ ਪਾਉਣੇ ਆ। ਸਾਹਮਣੇ ਜਿਹੜੀ ਬੈਠੀ ਆ ਦੇ ਆਹ ਗਾਂ ਗਾਂ।
ਗਾ
ਓਏ ਸੋਰੀ ਮੰਗ,
ਚੱਲ ਜਾ, ਚੱਲ ਜਾ ਮੇਰੀ ਅੱਖਾਂ ਅੱਗੋਂ ਦੂਰ ਦੂਰ।
ਸੋਰੀ ਮੰਗ, ਸੋਰੀ ਮੰਗ, ਸੋਰੀ ਮੰਗ। ਦੇਖੀ ਦੇਖੀ ਮੰਗ ਸੋਰੀ, ਨੋ ਸੋਰੀ ਮੰਗ, ਸੋਰੀ ਮੰਗ, ਸੋਰੀ ਮੰਗ।
ਚਾਲੀ ਪਿੱਟੀ।
ਸੌਰੀ।
ਸੌਰੀ।
ਸੋਰੀ ਪੀਤੀ, ਸੋਰੀ ਮੰਮੀ ਆ ਪੀਤੀ, ਪ੍ਰੀਤੀ ਸੋਰੀ,
ਕੀ ਆ ਲੈ ਲੈ ਮੈਨੂੰ ਦੇਈ ਬੁੱਗੇ
ਪ੍ਰੀਤੀ ਸੋਰੀ।
ਮਨੀਰ ਦੇਈ। ਉਹ ਕਹਿੰਦਾ ਇਹ ਤਾਂ ਚੜ ਗਈ,
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਗਾਇਸ, ਫੇਰ ਡਿੱਗ ਗਈ ਆ। ਇਹ ਡਿੱਗੀ ਰਹਿੰਦੀ ਆ, ਪਿੱਛੇ ਡਿੱਗ ਜਾਂਦੀ
ਡਿੱਗ ਜਾਂਦੀ ਨਾ ਜਲਦੀ। ਬਿਕਰਨ ਨੂੰ ਵੀ ਪਤਾ ਲੱਗ ਗਿਆ, ਜਦੋਂ ਰੋਂਦੀ ਆ ਤਾਂ ਕੋਲ ਨਾ ਨਾ ਕੋਈ ਹੋਇਆ, ਏਦਾਂ ਹੀ ਡਿੱਗ ਜਾਣਾ।
ਅੱਧੇ ਪਿੱਛੇ ਨੂੰ। ਹਾਂ, ਉਹ ਦੇਖੋ ਪਿੱਛੇ ਚੱਲ ਗਿਆ।
ਭਰਾਵਾ ਕੱਲ ਪਤਾ ਕੀ ਕੀਤਾ ਇਹਨੇ?
ਹਾਂ
ਬੂਟ ਆਪਣੇ ਇੱਥੇ ਲੱਕ ਦੇ ਪਿੱਛੇ ਏਦਾਂ ਹੀ ਲੈ ਗਈ, ਏਦਾਂ ਬੈਠੀ ਏਦਾਂ ਹੀ ਡਿੱਗ ਗਈ ਪਿੱਛੇ ਨੂੰ।
ਆਓ ਆਦੀ ਇੱਦੀ ਦੇਖ ਤੇ ਪੈਰ ਸਵੇਰੇ ਪੈਰ ਨੂੰ ਦਿਓ ਨਾ, ਪੂਰਾ ਏਦਾਂ ਮੁੜ ਗਿਆ ਇਹਦਾ ਪੈਰ, ਤੇ ਮੈਂ ਕਿਹਾ ਲੈ ਵੀ ਇਹ ਮਾਰੂੰ ਹੁਣ।
ਆਹੋ ਪੈਰ ਏਦਾਂ। ਹਾਂਜੀ, ਦਸ ਰੁਪਏ ਦੀ ਚੀਜ਼ੀ ਦੇ ਦਿਓ।
ਹਾਂ ਹੂੰ ਇੱਧਰ ਆਓ, ਇੱਧਰ ਆਓ।
ਹਾਂਜੀ, ਆ ਵੀ ਪੈਸੇ ਚੀਜ਼ੀ ਦੇ।
ਆਹ ਦੇਖੋ ਕੀ ਲੈ ਗਈ ਕੁੜੀ। ਇੱਧਰ ਆਓ ਜਬ ਇੱਧਰ ਆਓ।
Thank you.
ਆ ਗਈ। ਊ ਜੈ ਹਨੂਮਾਨ ਜੀ, ਜੈ ਹਨੂਮਾਨ ਜੀ। ਊ ਕੀ ਕਹਿੰਦੇ ਹੁਣ ਮੰਗਣ ਲੱਗ ਪਈ। ਓਏ ਵੀ ਤੂੰ ਨਾ ਖਵਾ ਨਿਆਣਿਆਂ ਨੂੰ।
ਮੈਂ ਮੈਂ ਤੈਨੂੰ ਪੈਸੇ ਦਿੱਤੇ ਇਹਦੇ, ਮੈਂ ਤੈਨੂੰ ਪੈਸੇ ਦਿੱਤੇ ਇਹਦੇ।
ਇਸ ਮੈਂ ਇਹਨੂੰ ਕਹੀ ਜਾਂਦਾ ਪ੍ਰੀਤ ਨੂੰ ਵੀ ਨਾ ਉਹਨੂੰ ਦੇ ਚੀਜ਼, ਪ੍ਰੀਤ ਹਟਦੀ ਨਹੀਂ ਪਈ ਹੈਗੀ। ਤੇ ਫੇਰ ਜਦੋਂ ਉਹਦੀ ਕਲਾਸ ਲੱਗਣੀ ਆ, ਫੇਰ ਇਹਨੇ ਰੋਣਾ।
ਹਮ, ਨਹੀਂ ਹੁਣ ਥੋੜਾ ਹੀ ਦੇਤਾ ਮੈਂ ਵਿੱਚੋਂ, ਥੋੜਾ ਹੀ ਦੇਤਾ, ਕਹਿੰਦਾ ਰੋ ਨਾ, ਜਿੱਦ ਨਾ ਕਰੀ।
ਕਿਉਂ ਦੇਤਾ? ਹਾਂ, ਦਿਲ ਤਾਂ ਤੇਰਾ ਕਰਦਾ ਖਾਣ ਨੂੰ। ਹੈਂ? ਉਹ ਯਾਰ ਉੱਧਰ ਦੇਖੋ, ਕਰੋ ਕਰੋ ਫੇਰ ਕਰੋ। ਓਏ ਓਏ, ਜੈ ਹਨੂਮਾਨ ਜੀ ਬੋਲੋ, ਜੈ ਹਨੂਮਾਨ ਜੀ ਬੋਲੋ, ਬੋਲੋ ਜੈ ਹਨੂਮਾਨ ਜੀ। ਇਹ ਵੀ ਮਨਵੀਰ ਵਾਂਗੂ ਬੋਲਦੀ ਹੈ ਨਾ ਇਹ ਹੌਲੀ ਹੌਲੀ, ਹੈ ਨਾ? ਪਹਿਲਾਂ ਮਨਵੀਰ ਏਦਾਂ ਹੀ ਬੋਲਦਾ ਸੀ।
ਹਾਂ, ਇਹ ਇੱਕ ਮਹੀਨਾ ਵੱਡੀ ਹੈ ਇਹ ਤੋਂ।
ਮਨਵੀਰ ਤਾਂ ਹਾਂ।
ਹਾਂ, ਇੱਕ ਮਹੀਨਾ ਵੱਡੀ, ਇਹਦਾ ਦਸਵੇਂ ਮਹੀਨੇ ਚ ਆ, ਉਹਦਾ ਗਿਆਰ੍ਹਵੇਂ ਮਹੀਨੇ ਚ ਆ।
ਅੱਛਾ, ਤੇ ਪਰ ਮਨਵੀਰ ਆਪਣਾ ਬੋਲਦਾ।
ਹੂੰ ਇਹਦਾ ਕੇਕ ਮੇਰੇ ਸਾਹਮਣੇ ਕੱਟਿਆ ਸੀ।
ਕਦੋਂ?
ਇਹਦਾ ਕੇਕ।
ਅੱਛਾ, ਜਨਮ ਦਿਨ ਦਾ।
ਹੂੰ
ਪਰ ਮਨਵੀਰ ਬੋਲਣ ਲੱਗ ਪਿਆ, ਬੋਲਦਾ ਮਨਵੀਰ ਸਾਹਿਬ।
ਮਨਵੀਰ ਸਾਹਿਬ ਬੋਲਣ ਲੱਗ ਗਿਆ ਨਾ। ਕੁੜੀਆਂ ਕਹਿੰਦੇ ਥੋੜਾ ਲੇਟ ਬੋਲਦੀਆਂ।
ਹੂੰ
ਅਹ ਪਤਾ ਨਹੀਂ ਕਹਿੰਦੇ ਮੁੰਡੇ ਬਹੁਤ ਲੇਟ ਬੋਲਦੇ, ਪਤਾ ਨਹੀਂ ਕੁੜੀਆਂ ਲੇਟ ਬੋਲਦੀਆਂ।
ਹੂੰ, ਅਸੀਂ ਕਹਿੰਦੇ ਸਾਡਾ ਮੁੰਡਾ ਨਹੀਂ ਬੋਲਦਾ, ਤੇ ਮੁੰਡਾ ਸਾਡਾ ਅਹ, ਸਹੀ ਆ। ਫਿਰ ਨਿਆਣੇ ਬੋਲਦੇ ਹੀ ਇੰਨੇ ਕੁ ਟਾਈਮ ਤੇ ਆ।
ਕੋਈ ਗੱਲ ਨਹੀਂ, ਆਪੇ ਬੋਲਣ ਲੱਗ ਜਾਣਾ।
ਹੋਰ
ਹੁਣ ਨਿਆਣਿਆਂ ਨੂੰ ਆਪ ਥੋੜਾ ਕਹੀਏ ਕਿ ਬੋਲੋ ਬੋਲੋ ਬੋਲੋ।
ਆਹੋ, ਜਦ ਮੰਮਾ ਡੈਡੀ ਕਹਿਣ ਲੱਗ ਪਏ, ਬਸ ਠੀਕ ਆ, ਬੋਲਦਾ ਹੀ ਆ ਫੇਰ, ਹੋਰ ਕੀ ਰਹਿ ਗਿਆ।
ਹੂੰ ਮਤਲਬ ਇਹਨੂੰ ਨਾਮ ਵੀ ਪਤਾ ਆ, ਸਾਰਾ ਕੁਝ ਪਤਾ ਇਹਨੂੰ, ਘਰ ਦਾ ਵੀ ਪਤਾ ਆ। ਇਹ ਜਿੱਥੇ ਚੱਲ ਜਾਂਦਾ ਇਹਦੀ ਮਤਲਬ ਵੀ ਉਹ ਇਹਨੂੰ ਯਾਦ ਵੀ ਰਹਿੰਦਾ ਕਿ ਹਾਂ ਇੱਥੇ ਕੁ ਆਪਣਾ ਘਰ ਆ, ਜਾਂ ਰਿਸ਼ਤੇਦਾਰਾਂ ਦੇ ਚੱਲ ਜਾਣਾ ਕਿ ਹਾਂ ਇੱਥੇ ਘਰ ਆ।
ਹੂੰ ਹੂੰ ਭਰਾਵਾ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ, ਕਹਿੰਦੇ ਨਿਆਣਿਆਂ ਨੂੰ ਸਮਝਾਓ, ਨਿਆਣਿਆਂ ਨੂੰ ਆਪਣੇ ਨੂੰ ਆਪਣੇ ਇੱਕ ਨੰਬਰ ਯਾਦ ਕਰਾਓ, ਇੱਕ ਐਮਰਜੈਂਸੀ ਨੰਬਰ ਘਰ 'ਚ ਯਾਦ ਕਰਾਓ।
ਹੂੰ ਹੂੰ
ਜਿਹੜੇ ਬੱਚਿਆਂ ਕੋਲ ਫੋਨ ਆ, ਉਹਨਾਂ ਦੇ ਫੋਨ ਉੱਤੇ ਐਸ ਓ ਐਸ ਲਾਓ, ਐਮਰਜੈਂਸੀ ਵੀ ਕੋਲਿੰਗ ਜਿਹੜਾ ਬਟਨ ਨੱਪੋ ਲੱਗ ਜਾਂਦੀ ਜਿਹੜੀ ਐਮਰਜੈਂਸੀ ਕੋਲ, ਮੈਸੇਜ ਚੱਲ ਜਾਂਦਾ, ਲੋਕੇਸ਼ਨ ਚੱਲ ਜਾਂਦੀ ਆ। ਬੱਚਿਆਂ ਦੇ ਫੋਨ 'ਤੇ ਔਨ ਕਰੋ ਤੇ ਆਪਣੇ ਘਰ ਦੇ ਵਿੱਚ ਕੋਈ ਆਉਂਦਾ ਜਿੰਨਾ ਆਪਾਂ ਬੱਚੇ ਨੂੰ ਨਹੀਂ ਭੇਜਣਾ ਚਾਹੁੰਦੇ, ਆਪਾਂ ਕੋਈ ਕੋਡ ਵਰਡ ਇੱਦਾਂ ਦਾ ਰੱਖ ਲਓ, ਫੈਮਿਲੀ ਦੇ ਕੋਡ ਵਰਡ ਰੱਖੋ ਵੀ ਜਿਹੜਾ ਆਪਾਂ ਕੋਡ ਵਰਡ ਨਿਆਣੇ ਨੂੰ ਗੱਲ ਉਹੋ ਜਿਹੀ ਕੋਡ ਵਰਡ 'ਚ ਬੋਲ ਦਈਏ ਫਿਰ ਨਿਆਣਾ ਜਾਵੇ ਨਾ ਉਹ ਬੰਦੇ ਨਾਲ।
ਹੂੰ
ਨਿਆਣੇ ਨੂੰ ਦੱਸ ਦਿਓ ਵੀ ਅਸੀਂ ਤੁਹਾਨੂੰ ਆਹ ਅੱਖਰ ਤੋਂ ਜੇ ਬੋਲਾਂਗੇ ਤਾਂ ਜਾਣਾ ਨਹੀਂ ਕਿਸੇ ਨਾਲ।
ਹੂੰ।
ਮਤਲਬ ਇੱਦਾਂ ਦੇ ਆਪਾਂ ਨੂੰ ਬਸ ਇੱਦਾਂ ਦਾ ਮਤਲਬ ਨਿਆਣੇ ਨੂੰ ਦੱਸਣਾ ਚਾਹੀਦਾ।
ਨਿਆਣੇ ਨੂੰ ਸਮਝਾਉਣਾ ਚਾਹੀਦਾ ਆ, ਇਹਦੇ ਚ ਅਹ, ਕੋਈ ਉਹ ਨਹੀਂ ਹੈਗਾ।
ਨਿਆਣੇ ਨੂੰ ਆਪਣਾ ਨਾਮ, ਆਪਣਾ ਪਿੰਡ ਦਾ ਨਾਮ, ਆਪਣਾ ਮੋਬਾਇਲ ਨੰਬਰ, ਇਹ ਚੀਜ਼ਾਂ ਜ਼ਰੂਰੀ ਬੰਦੇ ਨੂੰ ਦੱਸੋ। ਨਿਆਣੇ ਨੂੰ ਡਰਾਓ,
ਉਹ ਸਾਨੂੰ ਡਰਾਉਂਦੇ ਆ।
ਸਾਨੂੰ ਡਰਾਉਂਦੇ, ਨਿਆਣੇ ਨੂੰ ਡਰਾਉਣ ਨਾਲੋਂ, ਦਬਕਾਉਣ ਨਾਲੋਂ ਚੰਗਾ ਉਹਨੂੰ ਹੁਸ਼ਿਆਰ ਕਰੋ, ਉਹਨੂੰ ਦੱਸੋ ਵੀ ਅਸੀਂ ਇੱਦਾਂ ਜਾਂ ਉੱਦਾਂ, ਵੀ ਆਹ ਚੀਜ਼ ਨਾਲ ਇੱਦਾਂ ਲੜਨਾ, ਠੀਕ ਹੈ ਨਾ।
ਅਸੀਂ ਕਾਹਤੋਂ ਕਹਿਣਾ ਸਾਡਾ ਮੁੰਡਾ ਬਹੁਤ ਹੁਸ਼ਿਆਰ ਆ, ਇਹ ਬਹੁਤ ਇੰਟੈਲੀਜੈਂਟ ਆ ਇਸ ਕੰਮਾਂ 'ਚ।
ਹਾਂ, ਕਿਸੇ ਨਾਲ ਕਿਸੇ ਨਾਲ ਤੁਰਨ ਨੂੰ ਜੇ ਕੋਈ ਕਿਸੇ ਨੂੰ ਨਿਆਣੇ ਨੂੰ ਕੋਈ ਕਹਿੰਦਾ ਬਿਠਾ ਕੇ ਲੈ ਜਾਂਦਾ ਜ਼ਬਰਦਸਤੀ, ਨਿਆਣੇ ਨੂੰ ਸਿਖਾਓ ਵੀ ਇਹ ਉੱਚੀ ਉੱਚੀ ਕਹਿਣਾ ਵੀ ਮੇਰੀ ਮੰਮੀ ਨਹੀਂ ਹੈਗੀ, ਇਹ ਮੇਰਾ ਡੈਡੀ ਨਹੀਂ ਹੈਗਾ, ਉੱਚੀ ਉੱਚੀ ਇੱਦਾਂ ਸਿਖਾਓ ਨਿਆਣੇ ਨੂੰ। ਇੱਦਾਂ ਦੀ ਚੀਜ਼ਾਂ ਭਰਾਵਾ ਹੈਗੀਆਂ ਅੱਜ ਕੱਲ੍ਹ।
ਹੈਗੀਆਂ।
ਨਿਆਣੇ ਨੂੰ ਪਤਾ ਨਾ ਹੋਵੇ ਨਿਆਣਾ ਕੀ ਕਰੂ। ਗਾਈਸ, ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ। ਚਲੋ ਅਸੀਂ ਵੀ ਰੱਖਦੇ ਹਾਂ, ਤੁਸੀਂ ਵੀ ਰੱਖੋ, ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ। ਸੋ ਕਿਉਂਕਿ ਤੁਹਾਨੂੰ ਪਤਾ ਵੀ ਜਲੰਧਰ ਦੇ ਵਿੱਚ ਪਿੱਛੇ ਜਿਹੇ ਜੋ ਵੀ ਹੈ ਨਾ ਹੋਇਆ, ਕੁੜੀ ਨਾਲ ਬਹੁਤ ਮਾੜਾ ਹੋਇਆ। ਸੋ ਉਹ ਚੀਜ਼ ਨੂੰ ਦੇਖ ਕੇ ਅਤੇ ਪਹਿਲਾਂ ਇੱਧਰ ਮੁੰਡੇ ਨਾਲ ਹੁਸ਼ਿਆਰਪੁਰ, ਜਲੰਧਰ ਕੁੜੀ ਨਾਲ, ਮਤਲਬ ਬਹੁਤ ਡਰ ਲੱਗਣ ਲੱਗ ਪਿਆ ਆ ਵੀ ਨਿਆਣਿਆਂ ਨੂੰ ਕੱਢਣ ਦਾ ਘਰੋਂ ਜ਼ਮਾਨਾ ਨਹੀਂ ਰਹਿ ਗਿਆ। ਸੋ ਆਪੋ ਆਪਣੇ ਘਰੇ ਬੰਦਾ ਆਪਣਾ ਸੇਫ ਰਵੇ, ਬ ਉਹ ਬਹੁਤ ਵਧੀਆ ਗੱਲ ਆ। ਅਤੇ ਬਾਕੀ ਆਪਾਂ ਤਾਂ ਇਹੀ ਸੋਚੀਦਾ ਵੀ ਵੀ ਸੇਫਟੀ ਬਹੁਤ ਘੱਟ ਆ, ਸੇਫ ਨਹੀਂ ਹੈਗਾ ਹੁਣ ਕੁਛ ਵੀ। ਆਪਾਂ ਨੂੰ ਆਪ ਰੱਖਣੀ ਪੈਂਦੀ ਸੇਫਟੀ, ਹੁਣ ਆਪਾਂ ਆਪ ਹੀ ਸਾਰਾ ਕੁਝ ਦੇਖਣਾ ਪੈਣਾ ਹੁਣ ਵੀ ਕਿੱਦਾਂ ਬੱਚੇ ਨੂੰ।
ਆਪਣੀ ਸੇਫਟੀ ਵੀ ਆਪਣੇ ਹੱਥ 'ਚ ਆ ਤੇ ਆਪਣੇ ਬੱਚਿਆਂ ਦੀ ਵੀ ਸੇਫਟੀ ਆਪਣੇ ਹੱਥ 'ਚ ਆ।
ਨਿਆਣੇ ਨੂੰ ਡਰਪੋ ਡਰਪੋਕ ਨਾ ਬਣਾਓ, ਹੁਸ਼ਿਆਰ ਬਣਾਓ।
ਹੁਸ਼ਿਆਰ ਬਣਾਓ।
ਹਾਂ, ਨਿਆਣੇ ਨੂੰ ਹੁਸ਼ਿਆਰ ਬਣਾਉਣਾ ਪੈਂਦਾ ਆ, ਉਹੋ ਜਿਹਾ ਨਿਆਣਾ।
ਅਸੀਂ ਉਹਨੂੰ ਹਰ ਇੱਕ ਕੰਮ 'ਚ ਇੰਟੈਲੀਜੈਂਟ ਰੱਖਦੇ ਹਾਂ ਕਿ ਗਾਂਹ ਬੱਚਾ ਵੀ ਕੋਈ ਉਹ ਨਾ ਹੋਵੇ ਕਿ ਕੱਲ੍ਹ ਕੇ ਡਰ ਪਵੇ ਕਿ ਆਹ ਤੂੰ ਮੇਰੇ ਨਾਲ ਚੱਲ, ਤੈਨੂੰ ਚਾਕਲੇਟ ਦਈਏ, ਤਾਂ ਉਹ ਮਿੰਟ ਮਿੰਟ ਤੁਰ ਪਵੇ।
ਹਾਂ, ਇੱਧਰ ਆਓ। ਨਿਆਣੇ ਇੱਧਰ ਤੇ ਇੱਦਾਂ ਦਾ ਲਾਲਚ ਦਿੰਦੇ ਲੋਕ। ਅਗਲੇ ਨੂੰ ਦੱਸੋ, ਕੋਡ ਵਰਡ ਰੱਖੋ ਘਰਾਂ ਦੇ ਵਿੱਚ ਵੀ ਆਹ ਕੋਡ ਵਰਡ ਬੋਲਤਾ ਜਾਣਾ ਨਹੀਂ ਨਿਆਣੇ ਨੇ।
ਹੂੰ।
ਨਿਆਣੇ ਨੂੰ ਦੱਸੋ ਵੀ ਅਸੀਂ ਆਹ ਗੱਲ ਬੋਲਣੀ ਆ ਤੇ ਤੂੰ ਅਣਜਾਣ ਬੰਦੇ ਤੋਂ ਨਹੀਂ ਜਾਣਾ।
ਕਿਉਂਕਿ ਜ਼ਿਆਦਾਤਰ ਆਪਣੇ ਨਾਲ ਫੈਮਿਲੀ ਵਾਲੇ ਆ ਹਨਾ, ਫੈਮਲੀਆਂ ਬਹੁਤ ਆ ਜਿਹੜੇ ਆਪਾਂ ਨੂੰ ਪਿਆਰ ਕਰਨ ਵਾਲੇ ਹਨਾ।
ਹਾਂ ਹਾਂ, ਕੁੜੀ ਰਾਪੀ ਰੋਣਾ। ਚਲੋ ਗਾਈਸ, ਸੋ ਆਪਾਂ ਅੱਗੇ ਕਰਦੇ ਹਾਂ ਬਲੌਗ the and. ਸਾਰਿਆਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Love you all, thank you, bye bye.